ਵਾਹਿਗੁਰੂ ਸੱਚਾ ਪਾਤਸ਼ਾਹ। ਲੈ ਤਾ ਰਾਜੂ ਨੇ ਬਾਬੇ ਦਾ ਨਾਮ ਲੈ ਕੇ ਮੂਰਤ ਲੱਗੇ ਆ ਹੁਣ ਕਰਨ। ਹਾਂ ਵੀ ਰਾਜੂ, ਕਿਆ ਕਹਿੰਦਾ AC cabin?
AC cabin ਨੇ ਬਾਈ ਨਜ਼ਾਰੇ ਲਿਆਂਦੇ ਪਏ ਆ।
ਹੈਂ?
ਪੂਰੇ ਨਜ਼ਾਰੇ ਲਿਆਂਦੇ ਪਏ ਆ।
ਫੁੱਲ ਨਜ਼ਾਰੇ ਆ?
ਹਾਂ।
ਦੇਖ ਲਾ।
ਹੋਰ ਹੋਰ, ਨਾ ਕੋਈ ਮਿੱਟੀ, ਨਾ ਕੋਈ ਘੱਟਾ।
ਵਾਕਈ ਬਾਈ ਸਹੀ ਗੱਲ ਆ, ਨਹੀਂ ਆ ਮੇਥੀ ਜੀ ਕੱਢਣ ਲੱਗੀ ਹੈ ਨਾ, ਬੰਦਾ ਵਿੱਘੇ ਕੇ ਜੇ ਭਰ ਜਾਂਦਾ ਤਾ।
हाँ, एक नंबर है भैया।
साफ निकला? हाँ, अभी तो गेहूं देखी तो आगे आगे देखी चल, धनिया देखना कितना साफ निकालेगी ये ਗੱਡੀ। ਥੋੜਾ ਡਾਊਨ ਕਰ, ਡਾਊਨ ਕਰ ਲਾ।
ਮਾੜਾ ਮੋਟਾ ਕੰਮ ਕਰਨ ਵਾਲਾ ਹੈਗਾ, ਇਸ ਕਰਕੇ ਲੇਟ ਹੋ ਗਿਆ। ਹੁਣ ਬਾਕੀ ਕੱਲ੍ਹ ਤੋਂ ਚੱਲੂਗਾ ਲਗਾਤਾਰ ਕੰਮ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, welcome ਆ ਆਪਣੀ ਹੋਰ ਇੱਕ ਨਵੀਂ ਵੀਡੀਓ 'ਚ। ਲਓ ਜੀ ਬਾਈ, ਹਨਾ, ਆਪਾਂ ਜਿਹੜੇ ਤੁਹਾਨੂੰ ਦੱਸਿਆ ਤਾਂ ਏਸੀ ਵਾਲੀ ਪਹੁੰਚ ਗਏ ਤੇ ਲੈ ਕੇ ਇਹਨੂੰ ਮੇਥੀ ਤੇ ਹਨਾ, ਇਹਦਾ ਮੂਰਤ ਆ ਜਿਹੜਾ, ਇਹ ਵੀ ਪਿਛਲੇ ਸਾਲ ਵੀ ਸੀ ਮੇਥੀ ਤੇ ਕਰਿਆ ਤਾ ਦੂਜੀ ਦਾ ਵੀ, ਇਹਦਾ ਵੀ ਐਤਕੀ ਮੇਥੀ ਤੇ ਮੂਰਤ ਹੋਣ ਲੱਗਿਆ। ਮੈਂ ਤਾਂ ਅੱਜ ਵੈਸੇ ਨਹਾਤਾ ਧੋਤਾ ਨਹੀਂ ਤਾਂ, ਮੈਂ ਕਿਹਾ ਵੀ ਚਲੋ ਰਾਜੂ ਬਾਈ ਆਪਣਾ ਹਨਾ ਲੱਗਿਆ, ਨਹਾ ਲਿਆ ਤਾਂ ਇਹਦਾ ਆ ਕੇ। ਮੇਥੇ ਤਾਂ ਬਾਈ ਦਲਿੱਦਰੀ ਤੇ ਨਹਾ ਵੀ ਨਹੀਂ ਹੋਇਆ ਅੱਜ। ਰਾਜੂ, ਤੂੰ ਨਹਾ ਲਿਆ ਤਾਂ ਓਏ?
ਹੋਰ ਜੀ।
ਹੈਂ? ਮੈਂ ਕਿਹਾ ਵੀ ਮੱਥਾ ਹੀ ਟੇਕ ਦੂੰ। हाँ भुपिंदर, कैसे हो?
बस बढ़िया।
हाँ, बहुत आदमी इकट्ठे हो गए।
हाँ।
हैं?
नया गाड़ी आया ना, तो उसको देखने के लिए तो आदमी तो आएगा सही ना।
पहले तुम्हारे क्षेत्र में है नहीं कोई एसी वाला? हैं?
नहीं आया।
जिले में नहीं है? अच्छा।
डिस्ट्रिक्ट में आया नहीं ना।
ਪਹਿਲੀ ਗੱਡੀ ਆ ਵੀ ਕਹਿੰਦੇ ਹੱਥ ਤਾਂ ਇਹਦਾ ਪੂਰੀ ਡੱਬੀ ਨੂੰ ਕਰਤਾ ਕੰਮ।
ਡੱਬੀ ਲਾਉਣੀ ਇਹਦੇ।
ਹੈਂ?
ਡੱਬੀ ਲਾਉਂਦੇ।
ਪੂਰੀ ਡੱਬੀ ਨੂੰ ਕਰ ਦੇਣਾ ਹੈ।
ਹਾਂ।
ਲਓ ਜੀ, ਕਰਤਾ ਮੂਰਤ, ਮੱਥਾ ਟੇਕਤਾ ਰਾਜੂ ਬਾਈ ਨੇ ਆਪਣੇ ਨੇ। ਮੈਂ ਕਿਹਾ ਤੂੰ ਹੀ ਟੇਕ ਦੇ ਯਾਰ, ਹਨਾ, ਆਪਣੇ 'ਚ ਕੀ ਫਰਕ ਆ, ਜਾਂ ਦੋ ਭਾਈ ਪੰਜਾਬ ਤੇ ਇਕੱਠੇ ਆਏ ਆ ਤੇ ਤੇਰੇ ਮੇਰੇ 'ਚ ਕੀ ਉਹ ਆ। ਬਸ ਅੱਗ ਨਾ ਕਿਤੇ ਲਾ ਦੀਂ। ਹੈਂ, ਦੇਖ ਲੈ ਕਣਕ ਦੇ ਸਿਰਹਾਣੇ ਵੀ ਇੱਕਣ ਧੂਫ ਲਾ ਦਿੰਦੇ ਆਪਾਂ, ਕਿੰਨਾ ਡਰਦੇ ਆ ਆਪਣੇ। ਵਾਹਿਗੁਰੂ ਸੱਚਾ ਪਾਤਸ਼ਾਹ, ਕਰੀਂ ਕਿਰਪਾ। ਬੰਨ ਦੀ ਰੰਗ ਔਗਰ ਲਾ ਕੇ ਨਾ ਚੈੱਕ ਕਰਿਆ, ਚੂਹੇ ਚਾਹੇ ਚੂਹੇ ਪਤਾ ਨਹੀਂ ਕਿੱਥੇ ਤੇ ਆ ਗਏ। ਰਾਜੂ, ਕਿੱਥੇ ਚੜ੍ਹੇ ਆ ਇਹ? ਹੈਂ? ਇਹ ਮੈਨੂੰ ਲੱਗਦਾ ਕੰਪਨੀ 'ਚੋਂ ਚੜ੍ਹੇ ਆ ਉੱਥੇ ਖੜੀ ਖੜੀ। ਉਤਾਰਨਾ ਰਾਜੂ ਉੱਪਰ ਦੇਖ ਕੇ ਬਾਈ। ਕੰਬਾਈਨ ਵਾਲੇ ਬਾਈਆਂ ਨੂੰ ਬੇਨਤੀ ਆ ਬਾਈ, ਆਹ ਚੀਜ਼ ਦਾ ਨਾ ਪੰਜਾਬ 'ਚ ਹਰੇ ਸੀਜ਼ਨ ਚੱਲਣਾ, ਹਰਿਆਣੇ 'ਚ ਚੱਲਣਾ ਵੀ, ਆਹ ਚੀਜ਼ਾਂ ਦੇ ਬਾਈ ਬਚ ਕੇ ਬਹੁਤ। ਐਤਕੀ ਤਾਂ ਕੁਛ ਜ਼ਿਆਦਾ ਹੀ ਹਾਦਸੇ ਹੋਏ ਆ ਮਸ਼ੀਨਾਂ ਦੇ ਰੋਡ ਤੇ ਵੀ ਹਨਾ। ਵਾਹਿਗੁਰੂ ਸੱਚਾ ਪਾਤਸ਼ਾਹ। ਲੈ ਤਾ ਰਾਜੂ ਨੇ ਬਾਬੇ ਦਾ ਨਾਮ ਲੈ ਕੇ ਮੂਰਤ ਲੱਗੇ ਆ ਹੁਣ ਕਰਨ। ਲਿਆਓ ਜੀ ਮਹਾਰਾਜ ਸੱਚਾ ਪਾਤਸ਼ਾਹ, ਲੱਡੂ ਲਿਆਂਦੇ ਆ। ਵਾਹਿਗੁਰੂ ਸੱਚਾ ਪਾਤਸ਼ਾਹ, ਕਰੀਂ ਕਿਰਪਾ ਦਾਤਿਆ ਹਨਾ, ਤੇਰੇ ਆਸਰੇ ਚੱਲਦਾ ਸਾਰਾ ਸਰਾਨ।
ਬਾਕੀ ਲੇਬਰ ਵਾਲੇ ਬੈਠੇ ਆ, ਚੱਕ ਚੱਕ ਕੇ ਸਿੱਟਣਗੇ ਆਪਾਂ ਹਨਾ। ਬਾਕੀ ਹੁਣ ਕਿਹੜਾ ਸੈਟਿੰਗ ਜੀ ਕਰ ਲਈਏ। ਸੀਪ ਜਮੀ ਬੰਦ ਕਰਤੀ ਦੀ?
ਨਹੀਂ, ਮੈਂ ਕਿਹਾ ਫਿਰ ਕੱਲ੍ਹ ਨੂੰ ਦੇਖਦੇ ਆ, ਆਪਣੇ ਹੀ ਵੱਢਣਾ ਕਹਿੰਦਾ, ਉਹ ਕਹਿੰਦਾ ਕੱਲ੍ਹ ਨੂੰ ਵਢਾਵਾਂਗੇ।
ਬਸ ਆਹੀ ਵੱਢਣਾ?
ਹਾਂ, ਆਹੀ ਵੱਢਣਾ।
ਚੱਲ ਸਵੇਰੇ ਕਰ ਦਾਂਗੇ। ਬਾਕੀ ਇੱਕ ਵਾਰ ਤਾਂ ਸੈੱਟ ਕਰ ਸੀਪ ਤੇ ਮੈਨੂੰ ਦਿਖਾਣ ਜਮੀ ਬੰਦ ਕਰ ਦੇਣੀ, ਮੇਥੀ ਤਾਂ ਲੋੜ ਹੀ ਨਹੀਂ ਦੀ।
ਬਸ ਉਹ ਤੁਸੀਂ ਸੁੱਤੇ ਪਏ ਹੈਗੇ, ਅਸੀਂ ਕੰਨ ਲਵਾ ਕੇ ਖੁੱਲੀ ਸੀ।
ਆ ਚੱਲ ਕੋਈ ਨਹੀਂ। ਹਾਂ, ਚਲੋ ਲੰਨੇ ਹੀ ਰੱਬ ਦਾ ਨਾਮ ਫਿਰ ਹੁਣ।
ਓ ਬਾਈ ਜੀ, ਲੈ ਕੇ ਬਾਬਾ ਵਿਸ਼ਵਕਰਮਾ ਜੀ ਦਾ ਨਾਂ ਲਾਤਾ ਲੀਵਰ, ਲੱਗੇ ਆ ਕਰਨ ਮਹੂਰਤ। ਬਾਬਾ ਮਿਹਰ ਕਰੇ, ਅੱਜ ਤੋਂ ਕੰਮ ਸਟਾਰਟ ਆ ਆਪਣਾ। ਅੱਜ ਬਾਈ ਸਿੱਟ ਕੇ ਥੋੜੇ ਹਿਸਾਬ ਨਾਲ ਹੋਣ ਵਾਲਾ ਹੈਗਾ, ਬਾਕੀ ਹੋਰ ਮੋਟਾ ਮਾੜਾ ਮੋਟਾ ਕੰਮ ਕਰਨ ਵਾਲਾ ਹੈਗਾ, ਇਹ ਕਰਕੇ ਲੇਟ ਹੋ ਗਿਆ। ਹੁਣ ਬਾਕੀ ਕੱਲ੍ਹ ਤੋਂ ਚੱਲੂਗਾ ਲਗਾਤਾਰ ਕੰਮ। ਲੈ ਵੀ ਬਾਈ ਨੇ ਪਾਤਾ ਗੇੜਾ, ਲਾਤਾ ਗੇਅਰ। ਜੈ ਬਾਬਾ ਵਿਸ਼ਵਕਰਮਾ। ਬਾਈ ਇੱਥੇ ਆ ਮੇਥੀ ਤੇ ਵੱਢ ਕੇ ਰੱਖੀ ਹੋਈ ਇਹਨਾਂ ਨੇ। ਮੇਥੀ ਦੀ ਖੇਤੀ ਇੱਧਰ ਬਹੁਤ ਹੁੰਦੀ ਆ, ਬਹੁਤ ਮੋਟਾ ਮੋਟਾ ਦਾਣਾ। ਸਾਈਡ ਤੇ ਫੇਕੀ ਚਲੋ, ਸਾਈਡ ਤੇ। ਲਓ ਜੀ, ਹੋ ਗਿਆ ਕੰਮ ਸ਼ੁਰੂ ਆਪਣਾ। ਬਾਈ ਕਈ ਇਹ ਖੜੀ ਵੀ ਵਢਾ ਦਿੰਦੇ ਆ ਤੇ ਪਰ ਇਹਨਾਂ ਨੇ ਵੱਢ ਕੇ ਰੱਖੀ ਹੋਈ ਸੀ। ਕੱਲ੍ਹ ਨੂੰ ਆਪਾਂ ਖੜੀ ਹੋਈ ਵੱਢਾਂਗੇ। ਬਾਈ ਕਰ ਲਈਏ ਚੈੱਕ। ਹਾਂ ਭੁਪਿੰਦਰ ਬਾਈ।
नहीं जा रहा, नहीं जा रहा कुछ भी, अच्छा
ਲੈ ਬਾਈ, ਕੁਛ ਵੀ ਨਹੀਂ ਆਉਂਦਾ ਪਿੱਛੇ। ਇਹ ਝੜਦੀ ਬਹੁਤ ਵਧੀਆ ਆ, ਇੰਨੀ ਤੀੜੀ ਨਹੀਂ ਹੁੰਦੀ ਹੈਗੀ, ਇਹ ਸੁੱਕੀ ਹੋਈ ਆ ਜਮਾਂ ਹੀ। ਬਾਕੀ ਅੱਜ ਪਹਿਲਾ ਦਿਨ ਆ, ਹੌਲੀ ਹੌਲੀ ਹੋ ਜੂਗੀ ਸੈਟਿੰਗ। ਬਾਈ ਹੁਣੀ ਤਾਂ ਪਿਛਲੀ ਵਾਰੀ ਵੀ ਚਲਾਈ ਇੱਥੇ। ਬਸ ਸਹੀ ਆ। ਬਸ ਬਾਈ ਓਕੇ ਆ। ਬਾਈ ਮਸ਼ੀਨ ਦੇਖਣ ਬੰਦੇ ਬਹੁਤ ਆਏ ਹੋਏ ਆ ਇਹ। ਬਾਈ ਮਸ਼ੀਨ ਦੇਖਣ ਬਹੁਤ ਬੰਦੇ ਆਏ ਹੋਏ ਆ।
AC ਵਾਲੀ ਮਸ਼ੀਨ ਕਹਿੰਦੇ ਜੀ ਪਹਿਲੀ ਵਾਰੀ ਆਈ ਆ ਇੱਥੇ ਏਰੀਏ 'ਚ। ਇਹਨੂੰ ਘੁਮਾਈ ਚੱਲ ਇਹਨੂੰ। थोड़ा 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 आगे पीछे करते चलो ऐसे। ਬਾਕੀ ਬਾਈ ਚੜ੍ਹਦੇ ਆ ਉੱਤੇ, ਤੁਹਾਨੂੰ ਦਿਖਾਉਂਦੇ ਆ ਮੇਥੀ ਵੀ ਵਿੱਚ ਨਿਕਲਦੀ। ਲਓ ਬਾਈ ਜੀ, ਇਹ ਆ ਮੇਥੀ। ਸਫਾਈ ਸਫੂਈ ਵੀ ਜਮਾਂ ਓਕੇ ਆ। ਮਾੜਾ ਮੋਟਾ ਵਿੱਚ ਝੋਨੇ ਦਾ ਮਾਲ ਮੂਲ ਫਸਿਆ ਹੋਇਆ, ਕੋਈ ਟੋਟਾ ਨਹੀਂ ਹੈਗਾ, ਜਮਾਂ ਸਾਫ਼। क्या हो गया?
ਉਹ ਤਰਪਾਲ ਬੰਨ੍ਹਣੇ ਆ ਕਹਿੰਦੇ।
ਅੱਛਾ।
ਨਹੀਂ, ਆਪਣੇ ਕੋਲ ਹੈ ਨਹੀਂ, ਲੈ ਮੇਥੀ ਸਾਫ਼ ਨਿਕਲਦੀ ਆ।
ਹੋਰ ਐਨ ਸਫਾਈ ਪੂਰੀ ਫੁੱਲ ਆ।
ਬਾਈ ਤੂੰ ਲੈ, ਕਿਆ ਕਮੀ ਇਹਦੇ ਵਿੱਚ?
ਹਾਂ ਹਾਂ।
ਹੈਂ?
ਉਹੀ।
ਡੱਕਾ ਨਾ ਮਾੜਾ ਮੋਟਾ ਫਸੀ ਵੀ ਉਹ ਵੀ ਬੰਦ ਕਰੀ ਜਾਂਦੀ ਆ, ਡੱਕਾ ਵੀ ਨਹੀਂ ਆਉਂਦਾ। ਚੱਲ।
ਹਾਂ, ਕਰ ਦਾਂਗੇ, ਕੋਈ ਨਹੀਂ।
ਚੱਲ।
ਰੱਸੀ? ਹਾਂ, ਹੈ।
ਹੈ ਨਹੀਂ।
ਹੈਗੀ ਆ ਉਹ।
ਚੱਲ।
ਦੇ ਦਈਏ ਉਹ?
ਦੇ ਦੇ।
ਲਓ ਬਾਈ ਜੀ, ਇਹ ਮੂਹਰੇ ਮਾੜਾ ਮੋਟਾ ਆਉਂਦਾ ਕਰਕੇ ਕਹਿੰਦੇ ਤਰਪਾਲ ਬੰਨ੍ਹਣੀ ਆ।
ਕਹਿੰਦੀ ਆ, ਇਹ ਵੀ ਸਹੀ ਆ, ਮੈਂ ਚੱਲ ਮੈਂ ਕੱਲ੍ਹ ਨੂੰ ਨੁਕਸਾਨ ਕਰਨਾ। ਉਹ ਚਾਦਰ ਆਪਣੀ ਦੂਈ ਮਸ਼ੀਨ ਤੇ ਆ।
ਹਾਂ ਹਾਂ, ਕੱਲ੍ਹ ਨੂੰ ਆ ਜਾਣਾ, ਕੱਲ੍ਹ ਨੂੰ ਦੇਖ ਕੇ ਇੱਥੇ ਕਹਿੰਦਾ ਹੈਗੀ ਆ, ਹੋਰ ਲਾ ਦਾਂਗੇ।
ਆਪਣੀ ਦੂਈ ਇਹਦੇ ਕੋਲ ਪਈ ਆ ਚਾਦਰਾਂ, ਚੱਲ ਟੈਂਪਰੇਰੀ ਚਾਦਰ ਲਾ ਲੈਂਦੇ ਆ।
ਹਾਂ ਹਾਂ ਹਾਂ, ਜਮਾਂ ਓਕੇ ਆ ਪਿੱਛੇ, ਜਮਾਂ ਓਕੇ ਆ ਜੀ।
ਉਹ ਚ ਕਿਆ ਆਉਣਾ ਮੇਥੀ ਚ?
ਸੁੱਕੀ ਪਈ ਆ ਇਹਨੂੰ।
ਸੁੱਕੀ ਫਸਲ ਚਾਹੀਦੀ ਆ, ਕੋਈ ਵੀ ਹੋਵੇ।
ਹਾਂ।
ਫਸਲ ਸਾਰੀਆਂ ਕੱਢ ਲੈਂਦੀ ਆ, ਪਰ ਸੁੱਕੀ ਚਾਹੀਦੀ ਆ।
ਬਸ ਬਸ।
ਮਾੜੀਆਂ ਮੋਟੀਆਂ ਕੱਢ ਕੇ ਫਲੀਆਂ ਜਿਹੀਆਂ ਕਰਦੀਆਂ।
ਆਹਾ।
ਹਨਾ?
ਓਏ ਚੱਲ ਲਾ ਲਾਂਗੇ।
ਹੋਰ ਆਪਾਂ ਕਾਹਨੂੰ ਮਾੜਾ ਜਿਹਾ ਕਿਸੇ ਦਾ ਨੁਕਸਾਨ ਕਰਨਾ।
ਨਹੀਂ, ਨਹੀਂ, ਸਹੀ ਆ।
2 ਕੁ ਵਿੱਘਿਆਂ ਦਾ ਮਾਲਕ ਆ ਜੀ ਬੰਦਾ।
ਆਹਾ।
ਹੋਰ ਮੈਂ ਮਾੜਾ ਜਿਹਾ ਉਹ ਹੋ ਜਾਊਗਾ। ਚੱਕਰ ਨਹੀਂ ਪਊਗਾ।
ਉਹੀ। ਬਾਕੀ ਜਮਾਂ ਓਕੇ ਆ, ਸਫਾਈ ਸਫੂਈ ਵੀ, ਨਾ ਕੋਈ ਟੋਟਾ ਟੋਟਾ।
ਲਓ ਜੀ ਬਾਈ, ਹੋ ਗਿਆ ਰਾਜਸਥਾਨ ਦੇ ਵਿੱਚ ਮਹੂਰਤ ਹੈ।
ਹੈਂ?
ਹੋ ਗਿਆ ਮੈਂ ਕਿਹਾ ਆਉਂਦੇ ਮਹੂਰਤ।
ਹੋਰ।
ਕੱਲ੍ਹ ਤੋਂ ਕੰਮ ਚੱਲੂ ਲਗਾਤਾਰ ਕਹਿੰਦਾ।
ਹਾਂ, ਮਾਲਕ ਦਾ ਹੱਥ ਚਾਹੀਦਾ ਸਿਰ ਤੇ।
ਬਸ ਬਸ ਜੀ।
ਕਰਮਾਂ ਵੀਰੇ ਆਪਣੇ ਆਪਣੇ।
ਹਾਂ।
ਠੀਕ ਹੈ ਪਿੰਟੂ?
सही है।
ਕੋਬਰਾ ਹੈ ਕੋਬਰਾ, ਇਹ ਕੋਬਰਾ ਹੀ ਬਣਦਾ ਰਾਤ ਨੂੰ 8 ਵਜੇ ਤੋਂ ਬਾਅਦ।
ਹਾਂ।
ਠੀਕ ਹੈ, ਫਿਰ ਦੋ ਪੈਗ ਲਾ ਕੇ ਫਿਰ ਐਂ ਕੋਬਰਾ ਬਣਦਾ ਹੈ।
ਹਾਂ।
ਬੜਾ ਘੈਂਟ ਹੈ, ਰਾਜੂ ਦਾ ਆੜੀ ਹੈ ਮੇਰੇ ਰਿਸ਼ਤੇਦਾਰ ਦਾ।
ਹਾਂ।
राजू का पक्का दोस्त था। राजू का आड़ी कहाँ चले गया?
पता नहीं, कॉल किया था मैंने उसको।
ਹੈਂ? ਬਹੁਤ ਪਿਆਰ ਤਾ ਇਹਨਾਂ ਦਾ ਪਿਛਲੇ ਸਾਲ ਦੋਹਾਂ ਦਾ ਆਪਸ 'ਚ।
ਹਾਂ।
1-1 ਵਜੇ ਤੱਕ ਗੱਲਾਂ ਮਾਰੀ ਜਾਂਦੇ ਦੋਵੇਂ ਮਸ਼ੀਨ ਤੇ ਬੈਠੇ।
ਹਾਂ।
ਬਾਕੀ ਤਰਪਾਲ ਬਣੇ ਤਾਂ ਆਇਆ ਵੀ।
ਆਹੋ, ਗਾਂਹ ਨੂੰ ਮਾਰੂਗਾ ਚੱਕ ਕੇ। ਹਾਂ। ਉਹ ਪਰੋਂਗਾ ਪਰੂੰਗਾ ਮਾੜਾ ਮੋਟਾ ਦਾਣਾ ਭੜਕਾ ਆਉਂਦੇ ਆ।
ਵੀ ਜੇ ਸਾਰੇ 2 ਵਿੱਘੇ ਹੀ ਆ, ਚੱਲ 2 ਵਿੱਘੇ ਦੇ 10 ਕਿਲੋ ਬਣ ਕੇ ਉਹੀ ਬਹੁਤ ਆ ਇਹਨਾਂ ਨੂੰ ਵਿਚਾਰਿਆਂ ਨੂੰ।
ਹਾਂ।
माल बहुत अच्छा निकला।
ਹਾਂ?
माल बहुत अच्छा।
ਵਧੀਆ। ਕਹਿੰਦਾ ਮਾਲ ਵਧੀਆ ਕੱਢਿਆ, ਮਾਲ ਕੰਮ ਵਧੀਆ ਕਰਦੇ ਆ ਹਮ ਲੋਗ, ਇੱਕ ਨੰਬਰ ਦਾ ਕੰਮ ਕਰਦੇ ਆ।
ਹਾਂ। ਬਾਕੀ ਭੁਪਿੰਦਰ ਬਾਈ ਨੂੰ, ਹਾਂ ਭੁਪਿੰਦਰ ਬਾਈ, ਓਕੇ ਆ ਕੰਮ?
हाँ, काम ओके है भैया।
ਹਾਂ।
मैं भी ये पार्टी को पाल नहीं आज।
ਬਾਈ ਰੀਲ ਖੋਲ੍ਹਣੀ ਸੀਗੀ ਤੇ ਤਾਂ ਕਰਕੇ ਨਹੀਂ ਖੋਲ੍ਹੀ। ਕੱਲ੍ਹ ਨੂੰ ਕਣਕ ਵੱਢਣੀ ਆ। ਇੱਕ ਆਪਣੇ ਕੋਲ ਤਰਪਾਲ ਹੈ ਨਹੀਂ ਸੀਗੀ, ਨਹੀਂ ਤਾਂ ਰੀਲ ਲਾਹ ਕੇ ਮੂਹਰੇ ਤਰਪਾਲ ਲਾ ਦਿੰਦੇ ਆ, ਚਾਦਰ ਲਾ ਦਿੰਦੇ ਆ ਤੇ ਫਿਰ ਕੱਢ ਕੱਢ ਸਿੱਟੀ ਜਾਂਦੇ ਆ ਵਿੱਚ। ਤੇ ਕੱਲ੍ਹ ਨੂੰ ਦੇਖਦੇ ਆ, ਕੱਲ੍ਹ ਨੂੰ ਕਣਕ ਦਾ ਵੀ ਆ, ਚੱਲ ਪੈਣਾ ਕੰਮ।
मोनिया, थारी मेथी के लेके देख ले, AC cabin आई डायरेक्टर पे।
ਚਲੋ ਠੀਕ ਆ ਬਾਈ ਜੀ।
ਏਸੀ ਕੈਬਨ ਪਹਿਲੀ ਵਾਰ ਦੇਖੀ ਆ ਨਾ ਏਸੀ।
ਹਾਂ।
AC cabin पहली बार आए हैं।
ਸਾਰਾ ਪਿੰਡ ਇਕੱਠਾ ਹੋਇਆ ਬਾਈ ਏਸੀ ਕੈਬਨ ਦੇਖਣ ਨੂੰ।
ਸਹੀ ਗੱਲ ਆ। ਦੇਖਦੇ ਆ।
ਹੈ, ਪਹਿਲਾਂ ਦੇਖੀ ਨਹੀਂ।
राजस्थान में पहली
ਨਹੀਂ ਯਾਰ, ਰਾਜਸਥਾਨ ਵਿੱਚ ਤਾਂ ਹੈ।
होगी, लेकिन इधर हमारे एरिया में तो पहली बार आए। पता नहीं, पहली बार आए।
ਉਹ ਦੂਜੀ ਆ ਜਾਣੀ ਆਪਣੀ ਇੱਕ ਅੱਧੇ ਦਿਨ ਚ, ਉਹਨਾਂ ਦਾ ਫੋਨ ਵੀ ਲਾਇਆ ਤਾ ਹੁਣ ਭਜਨ ਉਹਨਾਂ ਨੂੰ।
ਹਾਂ ਹਾਂ।
ਉੱਥੇ ਵੀ ਕੰਮ ਬਸ ਟਾਵਾਂ ਟਾਵਾਂ ਦੀ ਇੱਕ ਦੋ ਕੁ ਬੰਦੇ ਹੀ ਰਹਿੰਦੀ ਆ।
ਆਹਾ।
ਮੈਂ ਕਿਹਾ ਤੁਸੀਂ ਵੱਢ ਲਓ।
ਹੋਰ?
ਕੱਲ੍ਹ ਨੂੰ ਦੇਖਦਾ ਫਿਰ।
ਹੋਰ?
ਪਰਸੋਂ ਨੂੰ ਟਿਕਟ ਕਰਾ ਲੈਣਾ।
ਆਹਾ।
ਉਹਨੂੰ ਜਾ ਕੇ ਫਿਰ ਉਹਨੂੰ ਲਿਆਉਣੇ ਆ।
ਹੋਰ, ਹੋਰ ਜੀ।
2 ਦਿਨ 3 ਦਿਨ ਉਹਨੂੰ ਲੱਗ ਜਾਣੇ ਆਉਣ ਨੂੰ।
ਆਹਾ।
ਉਹ ਆਇਆ ਫਿਰ ਉਹ ਦੋਵੇਂ ਚੱਲੀ ਜਾਣਗੇ, ਨਾਲੇ ਰੋਟੀ ਪਾਣੀ ਦਾ ਸੌਖਾ ਰਹੂਗਾ।
ਸਹੀ ਹੈ, ਸਹੀ ਹੈ ਜੀ, ਹੋਰ।
ਹੈਂ?
ਵਧੀਆ, ਨਾਲੇ ਇੱਕ ਉਹ ਮੇਥੀ ਤੇ ਕਰ ਲਾਂਗੇ।
ਇੱਕ ਮੇਥੀ ਤੇ ਜਾਂ ਇੱਕ ਇਹਤੇ ਚੱਲੀ ਜਾਊ, ਕਣਕ ਤੇ ਚੱਲੀ ਜਾਊ।
ਹੋਰ, ਹੋਰ ਜੀ।
ਧਨੀਏ ਤੇ ਕਰ ਲਾਂਗੇ ਇੱਕ ਨੂੰ, ਝੋਨੇ ਵਾਲਾ ਥਰੈਸ਼ਰ ਇੱਕ ਚ ਪਾ ਲਾਂਗੇ।
ਹੋਰ ਜੀ।
आओ, 8 बीघा कट पड़ना।
ਚੱਲ ਰਾਜੂ, ਚੱਲ ਚਲਾ ਮਾਰ। ਇੰਜਣ ਨੂੰ 1500 ਚੱਕਰ ਰੱਖੀਂ ਚੰਗਾ, 1550। ਰਾਜੂ ਬਾਈ ਸੁੱਤਾ ਨਹੀਂ ਹੈਗਾ ਰਾਤ ਦਾ, ਮੈਂ ਤਾਂ ਹਜੇ ਸੌਂ ਵੀ ਲਿਆ, ਘੰਟਾ ਕੁ ਸੁੱਤਾ, 2 ਘੰਟੇ ਮੈਂ ਸੁੱਤਾ। ਮੈਂ ਕਿਹਾ ਚੱਲ ਹੁਣ ਲੈਣ ਦੇ ਇਹਨੂੰ ਨਜ਼ਾਰੇ ਏਸੀ ਦੇ ਹਨਾ।
ਚਾਦਰ ਆਪਣੇ ਕੋਲ ਦੂਜੀ ਮਸ਼ੀਨ ਤੇ ਪਈ ਆ, ਵੈਸੇ ਲਾ ਦੇਣੀ ਸੀ ਅੱਜ। ਫਿਰ ਮੈਂ ਕਿਹਾ ਚੱਲ ਇੱਕ ਟਾਈਮ ਨਹੀਂ ਤਾਂ ਆਉਂਦੀ ਸਾਰੇ 2 ਵਿੱਘਿਆਂ ਵਾਲਾ ਹਨਾ, ਥੋੜ੍ਹਾ ਜਿਹਾ ਇਹਨੇ ਦਿਨ ਹੋ ਗਏ ਜ਼ਿਆਦੇ ਵੱਢੀ ਨੂੰ, ਆਪਣਾ ਇੰਤਜ਼ਾਰ ਕਰਦਾ ਤਾ ਵਿਚਾਰਾ ਇਹ। ਮੈਂ ਕਿਹਾ ਚਲੋ ਜਾ ਕੇ। ਰੇਸ ਕਿਹੜਾ ਵਧਾਉਣੇ ਆਉਂਦੀ ਆ ਰਾਜੂ। ਹਾਂ, ਇਹਦੀ ਬਟਨਾਂ ਕਾ ਵੱਧਦੀ ਆ ਨਾ ਬਾਈ BS4 ਦੀ, ਕਈ ਵਾਰ ਭੁਲੇਖਾ ਲੱਗ ਜਾਂਦਾ ਬੰਦੇ ਨੂੰ। ਹੁਣ ਠੀਕ ਆ ਪਵਿੰਦਰ, अब सही है, अब नहीं गिरेगा माल।
हाँ, एक नंबर है भैया।
साफ निकला?
साफ है, बिल्कुल क्लियर है।
हाँ? अभी तो गेहूं देखी तो आगे आगे देखी चल, धनिया देखना कितना साफ निकालेगी ये गड्डी। थोड़ा डाउन कर, डाउन कर ला। अब नहीं गिरेगा, अब नहीं। ਹੁਣ ਸਹੀ ਆ।
इसने मेरे को दो बार बोला, गिर रहा है ये।
हाँ, नहीं, नहीं, अपना नुकसान क्यों करना किसी का? AC ਦਾ ਬਾਈ ਨਜ਼ਾਰਾ, ਅੰਦਰ ਤਾਂ ਠੰਡਾ ਪਿਆ, ਬਾਹਰ ਭਾਵੇਂ ਕੁਛ ਆ। ਬਾਕੀ ਮਿਹਨਤ ਲੱਗੇ ਕਰਦੇ ਆ ਵਿਚਾਰੇ ਹਨਾ, ਲੱਗੇ ਹੋਏ ਆ। ਦੇਖੋ ਬੀਬੀਆਂ ਕਿੰਨੇ ਮਿਹਨਤ ਕਰਦੀਆਂ ਇੱਧਰ ਹਨਾ, ਬੁੜੀਆਂ। ਕੈਬਨ ਦੇ ਵਿੱਚ ਆ ਗਏ, ਲੱਗੇ ਹੋਏ ਆ ਬੰਦੇ ਨਾ। ਆ ਵੀ ਰਾਜੂ।
ਹਾਂਜੀ।
ਕਿਆ ਕਹਿੰਦਾ AC cabin?
AC cabin ਨੇ ਬਾਈ ਨਜ਼ਾਰੇ ਲਿਆਂਦੇ ਪਏ ਆ।
ਹੈਂ?
ਪੂਰੇ ਨਜ਼ਾਰੇ ਲਿਆਂਦੇ ਪਏ ਆ।
ਫੁੱਲ ਨਜ਼ਾਰੇ ਆ।
ਹਾਂ।
ਦੇਖ ਲਾ।
ਹੋਰ, ਹੋਰ, ਨਾ ਕੋਈ ਮਿੱਟੀ, ਨਾ ਕੋਈ ਘੱਟਾ।
ਵਾਕਈ ਬਾਈ ਸਹੀ ਗੱਲ ਆ, ਨਹੀਂ ਆ ਮੇਥੀ ਜੀ ਕੱਢਣ ਲੱਗੀ ਹੈ ਨਾ।
ਹਾਂ।
ਬੰਦਾ ਵਿੱਘੇ ਕੁ ਜੇ ਭਰ ਜਾਂਦਾ ਤਾ। ਬਾਕੀ ਹੁਣ ਸਿਆਪਾ ਇਹ ਵੀ ਰਿਹਾ ਕਰਨਾ, ਦੂਈ ਮਸ਼ੀਨ ਵਾਲੇ ਆਪਣੇ ਕਿ ਨਹੀਂ ਦੇਖਿਆ ਕਰਨਾ ਹੈ।
ਉਹਨੂੰ ਵੀ ਲਵਾ ਲਾਂਗੇ
ਨਹੀਂ, ਮੌਲੀ ਨਾ ਗਾਹਾਂ ਨੂੰ ਨਹੀਂ।
ਹਾਂ।
ਅੱਧਾ ਸੀਜ਼ਨ ਆਪਾਂ ਲਾਉਣਾ, ਅੱਧਾ ਉਹਨੂੰ ਲਾਉਣਾ ਯਾਰ।
ਹਾਂ, ਏਦਾਂ ਗੱਲ ਆ।
ਅੱਧਾ ਇੱਕਣਾ ਕਰਨਾ ਯਾਰ, ਬੰਦਾ ਵਧੀਆ ਮੌਲੀ ਵੀ ਆਪਣਾ ਹਨਾ।
ਹਾਂ।
ਰੀਲ ਤਾਰਾਂਗੇ ਬਾਈ ਕੱਲ੍ਹ ਨੂੰ, ਰੀਲ ਪਰ ਕਮੈਂਟ ਨਾ ਕਰਿਓ ਬਾਈ, ਰੀਲ ਤਾਰ ਦਿੰਦੇ ਆ ਨਾ, ਕੱਲ੍ਹ ਨੂੰ ਤਾਰਾਂਗੇ ਵੀਰੇ। ਚਾਦਰ ਲਿਆਉਣੀ ਪੈਣੀ ਆ, ਚਾਦਰ ਸਾਡੀ ਦੂਜੀ ਮਸ਼ੀਨ ਤੇ ਗੁਜਰਾਤ ਗਈ ਹੋਈ ਜਿਹੜੀ ਅੱਗੇ ਹੁੰਦੀ ਆਪਣੇ ਕੋਲੇ।
ਇਹ ਕਾਹਲੀ ਕਰਦੇ ਆ।
ਹੋਰ ਇਹ ਕਹਿੰਦੇ ਵੀ ਹੁਣੇ ਕੱਢਣੇ ਆ, ਬਸ ਕਾਹਲੀ ਕਰਕੇ ਹੀ ਤਾਂ ਰੋਕਦਾ ਤਾਂ ਮੈਂ ਤਾਂ ਇਹਨਾਂ ਨੂੰ ਵੀ ਅੱਜ ਦੀ ਦਿਨ ਰੁਕ ਜਾਓ, ਸਾਝਰੇ ਕੱਢ ਦਾਂਗੇ ਅਸੀਂ, ਚਾਦਰ ਚੂਦਰ ਲਾ ਲੈਣੀ ਸੀ ਅੱਜ। ਪਰ ਇਹ ਕਿੱਥੇ ਰੁਕੇ ਆ, ਕਹਿੰਦੇ ਨਹੀਂ ਵੀ ਅੱਜ ਕੱਢਣੀ ਓ ਕੱਢਣੀ ਆ। ਮੈਂ ਕਿਹਾ ਚਲੋ ਭਾਈ ਕੱਢ ਦਿੰਦੇ ਆ, ਬਾਕੀ ਚੱਲਦਾ ਠੰਡੂ ਰਾਮ। ਪਰ ਲੇਬਰ ਦਾ ਰਾਜੂ ਖਿਆਲ ਮੇਰਾ ਵੀਰ ਆਲੇ ਦੁਆਲੇ ਬੰਦਿਆਂ ਦਾ ਨਾ, ਵੱਧ ਤੇ ਵੱਧ ਕੋਈ ਗੱਲ ਨਹੀਂ, ਵਿੱਘਾ ਖੰਡ ਘੱਟ ਨਿਕਲ ਜਾਵੇ, ਪਰ ਇਹਨਾਂ ਦਾ ਵਿਚਾਰਿਆਂ ਦਾ ਨੁਕਸਾਨ ਨਾ ਕੋਈ ਹੋਵੇ।
ਹੋਰ, ਹੋਰ। ਨਹੀਂ, ਨਹੀਂ।
ਭਾਈ ਬੀਬੀਆਂ ਦੇਖ ਲਓ ਬਾਈ, ਇਹ ਬੰਦਿਆਂ ਨਾਲੋਂ ਵੱਧ ਕੰਮ ਕਰਦੀਆਂ ਨਾ। ਮੋਬਾਈਲ ਦਾ, ਉਹ ਪੀਲੀ ਸ਼ਰਟ ਵਾਲਾ ਦੇਖ ਲਾ, ਮੋਬਾਈਲ ਕੱਢ ਕੱਢ ਕੇ ਉਹ ਕਰੀ ਜਾਂਦਾ।
ਹਾਂ।
ਉਹ ਦੇਖ ਲਾ, ਦੋ ਥੱਬੇ ਸਿੱਟ ਗਈ ਉਹਦੇ ਨਾਲ ਤੇ ਉਹ।
ਇਹ ਬਾਈ ਕੰਮ ਬਹੁਤ ਕਰਦੀਆਂ।
ਕੰਮ ਬਹੁਤ ਕਰਦੇ ਆ, ਇਹ ਤਾਂ ਉਹਦੇ ਬੰਦਿਆਂ ਨਾਲੋਂ ਵੱਧ ਕੰਮ ਕਰਦੀਆਂ ਬਾਈ ਇਹ।
ਸਹੀ ਗੱਲ ਆ।
ਹਾਂ। ਕਿੰਨੇ ਚੱਕਰਾਂ ਤੇ ਆ?
1500।
BS4। 1500, 1550 ਚੱਕਰ, 425 ਥ੍ਰੈਸ਼ਰ ਦੇ, 415, 16 ਥ੍ਰੈਸ਼ਰ ਦੇ। ਉਹਦੇ ਬਾਅਦ ਹਨਾ ਵੀ ਜਿਹੜਾ ਇਹਨਾਂ ਨਾਲ ਰੇਸ ਘੱਟ ਵੱਧ ਹੋਣੀ ਆ, ਇਹ ਬਾਈ ਹੱਥ ਵਾਲੀ ਰੇਸ ਇਹਨੂੰ ਜ਼ਰੂਰ ਚਾਹੀਦੀ ਸੀ ਹਨਾ। ਬੰਦਾ ਚਲੋ ਕਈ ਵਾਰ ਰੋਡ ਤੇ ਆਉਂਦਾ, ਹੁਣ ਪੈਰ ਵਾਲੀ ਰੇਸ ਕਹਿ ਲਿਆਏ ਆ ਰੋਡ ਤੇ ਜੀ, ਸਾਰੀ ਰੇਸ। ਪਤਾ ਨਹੀਂ ਲੱਗਿਆ ਰਾਜੂ ਤਿੰਨ ਚਾਰ ਦਿਨ ਦਾ ਹਨਾ।
ਸਹੀ ਗੱਲ ਹੈ ਜੀ।
ਨਾ ਨਹਾਤੇ ਨਾ ਧੋਤੇ, ਪਰ ਲਿਬੜੇ ਤਾਂ ਹੈ ਨਹੀਂ, ਨਹਾਉਣਾ ਧੋਣਾ ਕੀ ਤਾਂ।
ਓਏ।
ਆ ਰੁਕਦਾ ਨਾ ਮਾਲ, ਕੱਲ੍ਹ ਨੂੰ ਕਰ ਦਿੰਦੇ ਨਾ ਜੁਗਾੜ, ਕੱਲ੍ਹ ਨੂੰ ਲਾ ਦਿੰਦੇ।
ਬੜਾ ਗਿਆ, ਮੈਂ ਕਿਹਾ ਕੱਲ੍ਹ ਨੂੰ ਵੱਢਾਂਗੇ, ਨਾਲੇ ਚਾਦਰ ਚੂਦਰ ਲਾ ਦਾਂਗੇ।
ਹਾਂ।
ਉਹ ਤੁਹਾਡੇ ਨਾਲ ਸੌਣ ਮੈਂ ਦਿੱਤਾ, ਨਹੀਂ, ਨਹੀਂ, ਕੱਟ ਅੱਜ ਹੀ ਵੱਢਣੀ।
ਉਹ ਆਪਾਂ ਉਹ ਤਾਂ ਨਹੀਂ ਐ, ਪਰਸੋਂ ਦਾ ਰੋਕਿਆ ਨਾ ਇਹ। ਹਾਂ। ਇਹ ਮੈਨੂੰ ਕਹਿੰਦਾ ਵੀ ਉਹ ਖੜੀ, ਮੈਂ ਇਹਨੂੰ ਕਹਿੰਦਾ ਮੈਂ ਵੱਢੀਂ ਨਾ। ਬੰਦਾ ਆਪਣਾ ਪੱਕਾ ਗਾਹਕ ਆ, ਮੈਂ ਕਿਹਾ ਵੀ ਵੱਢੀਂ ਨਾ, ਮੈਂ ਆਪੇ ਵੱਢ ਦੂੰ ਆ ਕੇ, ਤੇਰੀ ਖੜੀ ਵੱਢ ਦੂੰ। ਇਹ ਮੰਨਿਆ ਨਹੀਂ, ਕਹਿੰਦਾ ਨਹੀਂ ਮੈਂ ਸਰਦਾਰ ਕੱਟ ਲਈ। ਮੈਂ ਕਿਹਾ ਪਈ ਰਹਿਣ ਦੇ, ਭਾਵੇਂ ਕੱਟ ਲਈ ਜੇ।
ਹਾਂ।
ਇਹਦੇ ਕਰਕੇ ਕਾਹਲੀ ਕਰੀ ਆ 2 ਵਿੱਘੇ ਕਰਕੇ, ਨਹੀਂ ਤਾਂ ਜੇ ਰਸਤੇ 'ਚ ਨਾ ਇੱਕ ਦਿਨ ਹੋਰ ਵੀ ਲੱਗ ਜਾਂਦਾ, ਤਾਂ ਹੀ ਸੁੱਤੇ ਨਹੀਂ ਬਾਈ ਅਸੀਂ।
ਆਹ ਹੁਣ ਕੱਲ੍ਹ ਨੂੰ ਆਹ ਵੱਢਾਂਗੇ, ਆਹ ਰੇ ਖੜੀ ਆ।
ਆਹੋ, ਖੜੀ ਆ ਉਹ।
ਕੋਈ ਖੜੀ ਆ, ਵਿੱਚ ਵੱਢੇ ਵੀ ਆ।
ਚੱਲ, ਚੱਕ ਲੈਣੀ ਰੀਲ ਕਾ, ਚੱਕ ਲਾਂਗੇ ਮਾੜੀ ਮੋਟੀ ਤਾਂ।
ਹਾਂ। ਅੱਜ ਗਿਆ ਸੀ ਨਾ ਹੁਣ ਸ਼ਹਿਰ ਨੂੰ।
ਉਹ ਮੈਂ ਇਹਨੂੰ ਕਿਹਾ ਤਾਂ ਦੂਆ ਕਟਰ ਜਿਹੜਾ ਪੁੱਠਾ ਆਪਣੇ ਆਪ ਚੱਕਦਾ ਨਾ ਥੱਬੇ, ਉਹ ਕਟਰ ਕਿਹਾ ਤਾਂ ਮੈਂ ਕਿਹਾ ਮੈਂ ਲੈ ਲੈਂਦਾ।
ਹਾਂ। ਹਾਂ।
ਕਹਿੰਦਾ ਕਾਹਤੇ ਲਾਉਣਾ 2-2.5 ਲੱਖ ਰੁਪਇਆ? ਮੈਂ ਕਿਹਾ ਕਿ ਲੈ ਲੈਂਦੇ ਆ ਨਾ, ਵੀ ਲੇਬਰ ਦਾ ਸੌਖਾ ਹੋ ਜਾਵੇ। ਕਹਿੰਦਾ ਵੀ ਲੇਬਰ ਜਿਹਨੇ ਵੱਢੀ ਵੀ ਹੁੰਦੀ ਆ ਨਾ, ਵਿੱਚ ਕਰੀ ਵੀ ਹੁੰਦੀ ਆ ਕੱਢਣੀ ਵੀ।
ਠੀਕ ਆ, ਠੀਕ ਆ।
ਵੀ ਕਹਿੰਦਾ ਜ਼ਿਮੀਂਦਾਰ ਨੂੰ ਤਾਂ ਕੋਈ ਫਾਇਦਾ ਨਹੀਂ। ਮੈਂ ਕਿਹਾ ਰਹਿਣ ਦੇ ਫਿਰ, ਸਾਨੂੰ ਕੀ ਆ।
ਹਾਂ। ਉਹਦਾ ਉਹ ਵਧੀਆ ਚੀਜ਼ ਆ ਉਹ।
ਉਹ ਵਧੀਆ ਚੀਜ਼ ਸੀ, ਜਿਵੇਂ ਥੱਬੇ ਨਾ ਆਪੇ ਚੱਕੀ ਜਾਣੇ ਤੇ।
ਹਾਂ। ਟਾਈਮ ਦੀ ਬਚਤ ਹੈ ਉਹਦੇ ਵਿੱਚ।
ਹਾਂ, ਹਾਂ, ਹਾਂ। ਨਹੀਂ, ਆਪਾਂ ਨੇ ਗਾਹਾਂ ਨੂੰ ਕਰ ਲੈਣਾ ਪੰਗਾ ਉਹ।
ਹੋਰ।
ਬਾਕੀ ਬੰਦੇ ਦੇਖਣ ਵਾਲੇ ਬਾਈ, ਏਸੀ ਮਸ਼ੀਨ ਨੂੰ ਅੱਧਾ ਪਿੰਡ ਇਕੱਠਾ ਹੋਇਆ। ਉਹ ਦੇਖੋ ਸਾਹਮਣੇ ਬੰਦੇ ਖੜੇ ਆ ਨਾ।
ਸਹੀ ਗੱਲ ਆ।
ਤਾਂ ਚੱਲ ਗਏ, ਇਹ ਤਾਂ ਬਹੁਤ ਹੀ ਬੈਲਟ ਲੈਣ ਗਏ ਯਾਰ।
ਹਾਂ।
ਬਹੁਤ ਬੰਦੇ ਚੱਲ ਗਏ।
ਉਹੀ।
ਚਲੋ ਦਿਖਾਉਂਦੇ ਆ ਫਿਰ ਤੁਹਾਨੂੰ ਹੇਠਾਂ ਦੇ। 2 ਵਿੱਘਿਆਂ ਦੀ ਤੀ ਹੈ ਨਾ। ਚਲੋ ਮਹਾਰਾਜ ਦੀ ਕਿਰਪਾ ਕਰ ਮਸ਼ੀਨ ਵੀ ਆਪਣੀ ਚੈੱਕ ਹੋ ਗਈ ਹੈ ਨਾ। ਬਾਕੀ ਸਭ ਤੋਂ ਬੜੀ ਗੱਲ ਤਾਂ ਇਹ ਹੁੰਦਾ ਵੀ ਆ ਕੇ ਨਾ ਮਸ਼ੀਨ ਕੇਰਾਂ ਚੈੱਕ ਹੋ ਜਾਵੇ, ਅੱਧੀ ਟੈਨਸ਼ਨ ਬੰਦੇ ਦੀ ਉਦਾਂ ਹੀ ਖਤਮ ਹੋ ਜਾਂਦੀ ਆ। ਬਾਕੀ ਹੁਣ ਦਾਣੇ ਮਾਲ ਕੱਢਣਾ ਬਸ ਬਾਹਰ। ਇੱਕ ਆਹ ਬੜਾ ਨਜ਼ਾਰਾ ਬਾਈ, ਔਗਰ ਜਿਹੜਾ ਕੰਪਨੀ ਵਾਲੇ ਨਾ ਜੁਗਾੜ ਲਾਤਾ ਨਾ, ਇਹ ਸਿਰਾ ਲਾਤਾ। ਹਰੇਕ ਜਿਹੜੀ ਮਰਜ਼ੀ ਮਸ਼ੀਨ ਦੇ ਨਾ ਆਟੋਮੈਟਿਕ ਔਗਰ ਦਾ ਬਹੁਤ ਜ਼ਿਆਦਾ ਫਾਇਦਾ ਹੈ। ਮੰਨ ਲਓ ਜਿਵੇਂ ਹੁਣ ਥਰੈਸ਼ਿੰਗ ਕਰਦੇ ਆ ਨਾ, ਕਈ ਵਾਰੀ ਬੰਦੇ ਦਾ ਲੇਬਰ 'ਚ ਧਿਆਨ ਹੁੰਦੇ ਹੁੰਦੇ, ਜਿਵੇਂ ਖੰਭੇ ਆ ਖੇਤ ਦੇ ਵਿੱਚ ਜਾਂ ਕਿਤੇ ਬੂਟਿਆਂ ਬਾਟਿਆਂ ਵਾਲੀ ਜਗ੍ਹਾ ਵੱਢਣੀ ਆ, ਤਾਂ ਮੈਂ ਕਹਿੰਦਾ ਜਮੀ ਲੋੜ ਨਹੀਂ ਹੈਗੀ ਦੇਖਣ ਦੀ, ਔਗਰ ਲੱਗੇ ਲਗਾਏ 'ਚ ਵੱਢੀ ਜਾਣੇ ਉੱਕਣੇ। ਬਾਕੀ ਆ ਦੇਖ ਲਓ ਤੁਸੀਂ, ਜਿਵੇਂ ਕਰੀਏ ਬਣਾਉਂਦੀ ਆ ਮੇਥੀ ਦੀ, ਤਾਂ ਸੁੱਕੀ ਫਸਲ ਚਾਹੀਦੀ ਆ ਬਾਈ ਕੋਈ ਵੀ ਆ ਨਾ, ਕਣਕ ਵੀ ਸੁੱਕੀ, ਜੋ ਵੀ ਸੁੱਕਾ ਚੀਜ਼ ਫਸਲ ਵੱਢਣੀ ਆ ਤਾਂ ਮਸ਼ੀਨ ਕੋਈ ਵੀ ਵੀਰੇ, ਐਂ ਤਾਂ ਹੈ ਨਹੀਂ ਵੀ ਹਨਾ ਨੁਕਸਾਨ ਕਰ ਦੇਵੇ ਜਾਂ ਉਹ ਕਰੇ। ਉਹ ਇੱਧਰ ਲਿਆ, ਉਰੇ, ਉਰੇ ਲਿਆ ਉੱਥੇ। ਰੀਲ ਲਾ ਦਾਂਗੇ ਕੱਲ੍ਹ ਨੂੰ, ਰੀਲ ਤੇ ਬਿਨਾਂ ਤਾਂ ਗੱਡੀ ਚੱਲਣੀ ਨਹੀਂ ਹੈਗੀ ਰੀਲ ਲਾ ਕੇ ਤਾਂ। ਬਾਕੀ ਇੱਥੇ ਦਾਣੇ ਕੱਢਣੇ, ਹੁਣ ਦਿਖਾਉਂਦੇ ਆ ਵੀ ਤੁਹਾਨੂੰ ਮਾਲ ਵੀ। ਆ ਗਿਆ ਭਰ ਕੇ ਟੈਂਕ, 2 ਵਿੱਘਿਆਂ ਦੀ ਮੇਥੀ ਪਾ ਕੇ ਹਨਾ, ਦੇਖਦੇ ਆ ਹੁਣ ਕੀ ਨਿਕਲਦਾ, ਨਾਲੇ ਦਾ ਝਾੜ ਦਾ ਉਹ ਦੱਸਿਓ ਬਾਈ। ਪਤਾ ਲੱਗ ਜਾਂਦਾ ਨਾ ਢੇਰੀ ਪਈ ਤੇ ਹੀ ਆਪਣੇ ਜਿਹੜੇ ਜ਼ਿਮੀਂਦਾਰ ਭਰਾ ਏ। ਇਹਦਾ ਪੱਟੂ ਥੈਲੇ ਚੱਕੀ ਫਿਰਦਾ, ਮੈਂ ਕਹਿੰਦਾ ਥੈਲੇ ਭਰੂ। ਅੱਛਾ, ਫਟੀ ਹੋਈ ਆ ਤਰਪਾਲ। ਲਓ ਜੀ। ਥੋੜ੍ਹੀ ਜਿਹੀ ਵਿੱਚ ਡੱਕਾ ਫੂਸ ਜਿਹਾ ਆਇਆ, ਇਹ ਵੀ ਕਰ ਦਿੰਦੇ ਆ ਇਲਾਜ ਇਹਦਾ। थोड़ी हवा बढ़ानी पड़ेगी, थोड़ी हवा बढ़ानी पड़ेगी। हाँ, एक थोड़ा सुकला आ रहा है ना, वो भी तो आज तो चालू करी है ना, कल से करेंगे, इसका जुगाड़ कर देंगे। ਵੈਸੇ ਮਾਲ ਤਾਂ ਵਧੀਆ ਨਿਕਲਿਆ ਸਾਫ਼, ਪਰ ਥੋੜ੍ਹਾ ਜਿਹਾ ਡੱਕਾ ਘੁੰਡੀ ਜਿਹੀ ਆ ਗਈ ਨਾ ਜਿਹੜੀ, ਇਹ ਥੋੜ੍ਹੀ ਜਿਹੀ ਰਾਜੂ ਨੇ ਸੀਪ ਨਵੀਂ ਪਾਈ ਆ, ਉਹਦੇ ਕਰਕੇ ਥੋੜ੍ਹੀ ਸੀਪ ਬੰਦ ਘੱਟ ਕਰੀ ਐ ਇਹਨੇ। ਮੈਂ ਪਿਆ ਤਾਂ ਸੁੱਤਾ, ਕਹਿੰਦਾ ਬਾਈ ਮੈਂ ਪਾਤੀ, ਮੈਂ ਕਿਹਾ ਚੱਲ ਕੋਈ ਨਹੀਂ, ਜਿਹੜਾ ਹੁਣ ਹੋ ਗਿਆ। ਬਾਕੀ ਠੀਕ ਆ ਬਾਈ, ਜਿਹੜੇ ਹਿਸਾਬ ਗੱਲ ਨਾ ਆਪਾਂ ਦੇਖੀਏ, ਮਾਲ ਵਧੀਆ ਨਿਕਲਿਆ, ਸਾਫ਼ ਸੁਥਰਾ ਐਨ ਪੂਰਾ।
ਮੇਨ ਗੱਲ ਤਾਂ ਇਹ ਹੁੰਦੀ ਆ ਨੁਕਸਾਨ ਦੀ ਹੈ ਨਾ। ਚਲੋ ਇੱਥੇ ਆਇਆ ਤਾਂ ਹੁਣ ਇਹ ਜ਼ਿਮੀਂਦਾਰ ਭਰਾ ਆਪਣਾ ਸਾਫ਼ ਵੀ ਕਰ ਲੂਗਾ, ਮਾੜਾ ਮੋਟਾ ਪੱਖੇ ਕੜਾ ਲੂ, ਪਰ ਜਿਹੜਾ ਖੇਤ ਦੇ ਵਿੱਚ ਖੜਨਾ ਉਹ ਨਹੀਂ ਕਿਸੇ ਕੰਮ ਆਉਂਦਾ ਹੈਗਾ। ਬਾਕੀ ਕਰਾਂਗੇ ਸੀਪ ਇਹਦੀ ਜਮੀ ਮੇਥੀ ਤੇ ਬੰਦ ਕਰਕੇ ਚੱਲੂਗੀ। ਅੱਗੇ ਆਪਾਂ ਚਲਾਉਂਦੇ ਆ ਖੁੱਲ੍ਹੀ ਬੰਦ ਸੱਚੋਂ। ਐਤਕੀ ਅੱਜ ਕੁਛ ਅਸੀਂ ਵੀ ਨੀਂਦੇ ਜੇ ਤੇ ਵਧੀਆ ਮਾਲ ਤਾਂ ਬਾਈ ਸਾਫ਼ ਨਿਕਲਿਆ ਐਨ ਪੂਰਾ, ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ ਨਾ, ਟੌਪ ਦਾ ਮਾਲ ਨਿਕਲਿਆ ਐਨ ਪੂਰਾ। ਬਸ ਦੇਖ ਲੈ ਉੱਪਰ ਚੜ੍ਹ ਕੇ। ਬਾਈ ਪਹੁੰਚ ਗਈ ਕੰਬਾਈਨ ਆਪਣੀ ਅੱਡੇ ਤੇ। ਰਾਜੂ, ਓ ਰਾਜੂ, ਰਾਜੂ ਬੈਠਾ ਨਜ਼ਾਰੇ ਲੈਂਦਾ ਵਿੱਚ AC ਦੇ। ਹੁਣ ਤਾਂ ਖੜ੍ਹੀ ਆ ਪਤੰਦਰਾ, ਹੁਣ ਤਾਂ ਨਿਕਲਿਆ ਬਾਹਰ।
ਹਾਂਜੀ।
ਮੈਂ ਖੜ੍ਹੀ ਤੇ AC ਵਾਲੇ ਫੀਲਿੰਗਾਂ ਲਈ ਜਾਂਦਾ।
ਨਹੀਂ, ਮੈਂ ਫੋਨ ਚਾਰਜ ਲਾਇਆ ਹੈਗਾ।
ਹਾਂ, ਫੋਨ ਅੰਦਰ ਲਾ ਲੈਂਦਾ।
ਹੈਂ?
ਅੰਦਰ ਲਾ ਲੈਂਦਾ।
ਫੋਨ ਆਇਆ ਸੀ ਘਰੋਂ, ਮੈਂ ਇੱਧਰ ਨੂੰ ਆ ਗਿਆ, ਮੈਂ ਕਿਹਾ ਸੌਂਜੇ ਹੁਣ ਨੀਂਦ ਆਉਂਦੀ ਆ।
ਅੱਛਾ।
ਅੱਜ ਇਹਨੇ ਤਾਂ ਸੌਣ ਨਹੀਂ ਦਿੱਤਾ ਸਵੇਰੇ ਤਾਂ।
ਚੱਲ ਇਹਨੂੰ ਵੀ ਐਂ ਦਾ ਇਹ ਕਿਹਾ ਗਾਹਕਾਂ ਨੂੰ ਇਹਨੇ ਵੀ ਯਾਰ। ਹੋਰ ਭੁਪਿੰਦਰ ਬਾਈ, ਗੱਡੀ ਵਧੀਆ ਚੱਲੀ ਕੋਈ? किसान क्या बोल रहा था?
किसान कुछ भी नहीं बोल रहा था कि यार ये थोड़ा कचरा खींचे रहा है। मैंने कहा थोड़ा
वो थोड़ा एक सीप मैं देखी सीप पर।
मैंने बोल दिया उसको, मैंने कहा तेरे मिट्टी में भी थोड़ा गिल्ला है, नमी है ना, तो थोड़ा बहुत आएगा।
नहीं, वो कल ਨੂੰ हट जाएगा वो भी।
वो भी हो जाएगा, क्लियर हो जाएगा।
हाँ, ਥੋੜਾ ਜਿਹਾ ਨਾ।
मैंने कहा यार थोड़ा सा तेरे मेथी है, वो कम से कम टैंक खाली होएगा जब भी तो हमारे को पता चलेगा।
हाँ, बस इतना ही तो बात है।
बस।
ਹੁਣ ਤਾਂ ਮਸ਼ੀਨ ਪਰ ਪੈਣਾ, ਕਿੱਥੇ ਪੈਣਾ ਹੈ?
ਮਸ਼ੀਨ ਤੇ ਹੀ।
ਉਹ ਮਸ਼ੀਨ ਤੇ ਵਧੀਆ ਹੈ ਨਾ।
ਹੋਰ ਹਵਾ ਵਧੀਆ।
ਛਤਰੀ ਤੇ ਨਾ ਪਈਂ।
ਹੈਂ?
ਛਤਰੀ ਤੇ ਨਾ ਪਈਂ ਇਹਦੀ।
ਨਹੀਂ ਨਹੀਂ ਯਾਰ, ਟੈਂਕ ਤੇ।
ਹਾਂ, ਟੈਂਕ ਤੇ ਪਈ, ਛਤਰੀ ਤੇ ਕਨੈਂਸਰ ਹੈ ਇਹਦਾ ਲੱਗਿਆ ਉੱਪਰ ਨਾ।
ਹਾਂ, ਯਾਰ, ਟੈਂਕ ਤੇ ਬਹੁਤ ਵਧੀਆ ਜੁਗਾੜ ਇਹਦੇ।
ਹਾਂ, ਠੀਕ ਆ। ਦੇਵਾ ਵੀ ਇੱਥੇ ਹੀ ਪਊ?
क्या हुआ?
देवा भी यहीं सोएगा?
नहीं, नहीं।
हाँ।
घर पे सोऊंगा।
ਆ ਜਾ ਇੱਥੇ ਸੌਣਾ।
ਚੱਲ, ਆ ਲਾਈਟ ਬੰਦ ਕਰ ਦੇ ਰਾਜੂ ਮਗਰ ਵਾਲੀ, ਪਰ ਚਾਰਜ ਨਾਲ ਆਏ ਹੈ ਨਾ। ਹਾਂ, ਚਾਰਜ ਨਾਲ ਬਲਦੀ ਹੈ। ਚੱਲ ਫਿਰ ਰੋਟੀ ਪਾਣੀ ਖਾ ਕੇ ਫਿਰ ਪੈ ਜੀਂ।
ਹੋਰ, ਹੋਰ।
ਬਾਕੀ ਇਹਦੇ ਇੱਕ ਦੋ ਹਨਾ, ਅੱਜ ਸੀਪ ਰਾਜੂ ਨੇ ਪਾਈ ਤੀ ਸੀ ਮੇਰੇ ਪੱਖੇ ਦੀ ਪੁਲ, ਹਵਾ ਤਾਂ ਬਹੁਤ ਤੀ, ਇਹਨੇ ਸੀਪ ਨਾ ਥੋੜ੍ਹੀ ਜਿਹੀ ਖੋਲ੍ਹ ਕੇ ਪਾ ਲਈ ਤੀ। ਚਲੋ ਸ਼ੁਰੂਆਤ ਸ਼ੁਰੂਆਤ ਚ ਤਾਂ ਕੋਈ ਗੱਲ ਨਹੀਂ ਹਨਾ। ਸੀਪ ਥੋੜ੍ਹੀ ਜਿਹੀ ਜ਼ਿਆਦਾ ਖੁੱਲ੍ਹੀ ਆ ਥੱਲੇ ਵਾਲੀ, ਕੱਲ੍ਹ ਨੂੰ ਨੇ ਸਵੇਰੇ ਬੰਦ ਕਰਕੇ ਪਾਉਣੀ ਆ ਬਸ, ਹੋਰ ਆਪਣਾ ਕੋਈ ਕੰਮ ਨਹੀਂ ਹੈਗਾ। ਬਾਕੀ ਹੋਰ ਪਿੱਛੇ ਤੇ ਦਾਣੇ ਨਹੀਂ ਹੁੰਦਾ ਸੀ, ਬਹੁਤ ਪਤਾ ਬਹੁਤ ਖੋਲ੍ਹੀ ਵੀ ਰਾਜੂ ਸੀਪ ਓਏ ਇਹ। ਤਰ੍ਹਾਂ ਐ ਖੋਲ੍ਹੀ ਵੀ ਜਿਵੇਂ ਉੱਤੇ ਵਾਲੀ ਖੁੱਲ੍ਹੀਆਂ ਪਈਆਂ ਬਾਜਾ, ਇੰਨੀ ਥੋੜ੍ਹੀ ਖੋਲ੍ਹੀ ਦੀ ਐ, ਮਾੜੀ ਜਿਹੀ ਖੋਲ੍ਹੀ ਦੀ ਐ ਤਾਂ ਜਮਾਂ ਹੀ ਇੱਕ ਅੱਧੀ ਚੂੜੀ। ਚਲੋ ਕੋਈ ਨਹੀਂ, ਜਿਹੜਾ ਹੋਣਾ ਕੰਮ ਹਨਾ। ਬਾਕੀ ਉਹ नीचे नहीं दाना गिरना चाहिए बस, और कुछ नहीं होता ना, किसी का नुकसान ना होए बस, जमीन से नीचे ना जाए दाना। ਬਾਕੀ ਸਵੇਰ ਆ ਇਹਦੇ ਪੱਤੀਆਂ ਹੀ ਲੱਗੀਆਂ ਹੋਈਆਂ ਰਾਜੂ, ਪੱਤੀ ਕਾਸਤੀ ਦੀ ਆ।
ਨਹੀਂ ਯਾਰ ਬਈ, ਨਟ ਹੈ ਨਹੀਂ 10 ਨੰਬਰ ਦੇ ਵਿੱਚ।
ਆਹਾ, ਫੇਰ ਪੱਤੀਆਂ ਕੱਢ ਲੈਣੀਆਂ ਤੀਆਂ ਇਹ।
ਨਹੀਂ, ਮੈਂ ਕਿਹਾ 10 ਨੰਬਰ ਦੇ ਨਟ ਲਿਆ ਕੇ ਦੋ ਪਾ ਦੇਵਾਂਗੇ ਸ਼ਹਿਰ ਨੂੰ। ਸ਼ਹਿਰ ਨੂੰ ਗਏ ਜਦੋਂ।
ਨਹੀਂ, ਥੱਲੇ ਵਾਲੀ ਸੀਪ ਦਾ ਤਾਂ, ਹਾਂ, ਇਹਦਾ ਤਾਂ ਠੀਕ ਹੈ, ਇਹ ਠੀਕ ਆ। ਉਹ ਪੱਤੀਆਂ ਦੂਏ।
ਪੱਤੀ ਹੈਗੀ ਆ ਸਭ ਕੁਛ।
ਹੈਗਾ ਪੱਤੀ ਦਾ ਪਿੱਛੇ ਵਾਲਾ ਜੁਗਾੜ ਜਾਓ।
ਹਾਂ, ਬਸ ਦੋ 10 ਨੰਬਰ ਦੇ ਨਟ।
ਆਹੋ, ਉਹਦੇ 10 ਨੰਬਰ ਦੇ ਨਟ ਪਏ, ਕੋਈ ਪਲੇਟ ਜਿਹੀ ਲੱਗੀ ਹੋਈ ਆ, ਲੌਕ ਲੱਗਦਾ।
ਬਸ।
ਥੱਲੇ ਵਾਲੀ ਸੀਪ ਤਾਂ ਬਹੁਤ ਖੁੱਲ੍ਹੀ ਵੀ ਆ, ਤਾਂ ਪਤੰਦਰਾ ਮੈਂ ਤਾਂ ਤੂੰ ਤਾਂ ਕਹਿੰਦਾ ਮਾੜੀ ਜਿਹੀ, ਤਾਂ ਇਹਦੇ ਜਿੰਨੀ ਖੁੱਲ੍ਹੀ ਆ।
ਨਹੀਂ, ਉਹ ਪਿਛਲਾ।
ਕਦੇ ਵੀ ਚਲਾਉਣੀ ਆ ਨਾ ਮਸ਼ੀਨ ਕਣਕ ਤੇ, ਜਮਾਂ ਹੀ ਬੰਦ ਕਰਕੇ ਦੇਖੀਂ, ਕੱਲ੍ਹ ਨੂੰ ਮੇਥੀ ਇਹ ਮਸ਼ੀਨ ਕੱਢੂਗੀ ਸਾਫ਼ ਐ ਜਮਾਂ ਹੀ। ਬਸ ਥੋੜ੍ਹਾ ਜਿਹਾ ਸੀਪ ਜ਼ਿਆਦੇ ਖੋਲ੍ਹਣ ਕਰਕੇ ਉਹ ਹੋ ਗਿਆ, ਨਹੀਂ ਤਾਂ ਕੋਈ ਦਿੱਕਤ ਨਹੀਂ ਸੀ। ਉਹ ਸੀਪ ਜ਼ਿਆਦੇ ਖੁੱਲ੍ਹੀ ਹੈ ਥੋੜ੍ਹੀ ਜਿਹੀ। ਚੱਲ ਕੋਈ ਨਹੀਂ, ਸ਼ੁਰੂਆਤ ਚ ਹੋ ਜਾਂਦਾ।
हो जाएगा ना वो तो।
वो तो अपने हाथ में है, वो ਕਿਹੜਾ कि दूसरे की।
निकाल के बंद हो जाएगा।
वो तो ऐसे ही कर देंगे, कल सुबह बना देंगे, सेट कर देंगे। ਬਾਕੀ ਊਂ ਵਧੀਆ ਚੱਲੀ ਆ ਕੋਈ ਤਾਂ, ਹਨਾ। ਮਾਲ ਤਾਂ ਬਥੇਰਾ ਸਾਫ਼ ਆ, ਉਹ ਸੀਪ ਪਰ ਨੂੰ ਗਿਰੀ ਗਿਆ ਨਾ ਮਾਲ, ਝਰਨਾ ਜ਼ਿਆਦੇ ਖੁੱਲ੍ਹਾ, ਉਹ ਸਫਾਈ ਵਾਲਾ ਹੈ ਭੁਪਿੰਦਰ, वो उसने दाना गिराने का काम है उसका नीचे।
नहीं, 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 ऐसा तो।
नहीं, नहीं, गाड़ी के अंदर ना जो उस पे नीचे वाला झरने पे दाना चल गया ना, वो नीचे टैंक में जो उसके बीच में छण गया, वो ऊपर चले जाएगा।
हाँ, हाँ।
वो थोड़ी ज़्यादा खुली होने करके वो फली ਵਿੱਚ ਗਿਰ ਗਈ, ਕਚਰਾ ਜਿਹਾ, ਡੱਕੇ ਜੇ। ਵੈਸੇ ਮਾਲ ਤਾਂ ਠੀਕ ਤਾ, ਪਰ ਥੋੜ੍ਹਾ ਜਿਹਾ ਐਂ ਵੀ ਚੱਲ ਹੋਰ ਵਾਧੂ ਸਫਾਈ।
ਹੋਰ, ਹੋਰ।
ਜੇ ਆਪਾਂ ਪੈਸੇ ਲੈਣੇ ਅਗਲੇ ਦੇ, ਫਿਰ ਆਪਾਂ ਕੰਮ ਕਦੇ ਉਹ ਕਰਨਾ।
ਨਾ, ਇਹ ਕਿਹੜਾ ਟਾਈਮ ਲੱਗਣਾ ਇਹਨੂੰ।
ਅੱਜ ਨਹਾਤਾ ਹੀ ਨਹੀਂ ਮੁੰਡਾ ਦੇ ਲਾ, ਹੈਂ, 2 ਵਿੱਘੇ ਮੇਥੀ ਦੇ ਵੱਢ ਕੇ ਆ ਕੇ ਇੱਕਣੇ ਚੋਬਰ ਕਹਿੰਦਾ ਬਾਈ ਨਹਾਉਣਾ ਨਹੀਂ ਹੈ। ਕਾਹਤੇ ਨਹਾਤਾ ਆਜੂ?
ਨਹਾਤੇ ਆਪਾਂ ਕਿਹੜਾ ਲਿਬੜੇ ਆ।
ਇਹ ਤਾਂ ਫਾਇਦਾ ਹੈ ਨਾ।
ਦੁਪਹਿਰੇ ਨਹਾ ਲਿਆ ਹੈਗਾ।
ਇਹ ਤਾਂ ਹੈਗਾ, ਨਹਾਉਣ ਦੀ ਤਾਂ ਲੋੜ ਹੀ ਨਹੀਂ, ਸਾਰਾ ਸੀਜ਼ਨ ਇਹ ਨਹਾਉਣ ਦੀ ਲੋੜ ਤਾਂ। ਹੈਂ?
ਹੋਰ, ਨਹੀਂ, ਨਹੀਂ। ਨਹਾ ਲਵੇ ਬੰਦਾ, ਚੱਲ ਗਰਮੀ ਐ ਇੱਥੇ।
ਮੈਂ ਤਾਂ ਹੁਣ ਨਹਾ ਕੇ ਆਇਆ ਬਾਈ। ਮੈਂ ਕਹਿੰਦਾ ਜਿੱਦਣ ਆਪਾਂ ਆਏ ਆ, ਉਹਦੇ ਵੀ ਇੱਕ ਦਿਨ ਪਹਿਲਾਂ, ਜਿੱਦਣ ਉਹਦੇ ਗੁਜਰਾਤ ਤੇ ਗਿਆ ਮੈਂ, ਉਦਣ ਇੱਕ ਦਿਨ ਜਾ ਕੇ ਨਹਾਤਾ ਤਾ, ਦੂਏ ਦਿਨ ਭੱਜ ਨੱਠ ਚ ਉਹ ਵੀ ਹੁੰਦਾ, ਇੱਕ ਨੇ ਲੰਘ 1 ਵਜੇ ਗਿਆ ਘਰ ਰਾਤ ਨੂੰ, ਦੂਏ ਦਿਨ ਫੇਰ ਸਾਝਰੇ ਤੈਨੂੰ ਪਤਾ ਉੱਠ ਕੇ ਆ ਗਏ।
ਹਾਂ, ਹਾਂ।
ਤਾਂ ਕਰਕੇ ਥੋੜ੍ਹਾ ਜਿਹਾ ਹੋ ਗਿਆ। ਬਾਕੀ ਭੁਪਿੰਦਰ, कल भी मेथी निकालने का है?
हाँ, कल मेथी निकालेंगे।
टीन लगा लेंगे, चला दें ऐसे ही?
नहीं, टीन लगाएंगे, फिर मेरे को कल एक जगह गेहूं का साइड देखने भी जाना है। साथ में चलेंगे कल।
ठीक है, चल। ਟੀਨ ਤਾਂ ਜ਼ਰੂਰੀ ਹੈ, ਫਿਰ ਲਾ ਦਿੰਦੇ ਆ ਕੱਲ੍ਹ ਨੂੰ। ਇਹਦੇ ਕੋਲ, तेरे के पास पई है, वही लगा दूंगा, नहीं तो दूसरी टीन तो ਗੱਡੀ पे पड़ी अपनी पे, दूसरी पे। ਬਾਈ, ਇਹ ਤਾਂ ਚੈਨੇ ਅੱਧਾ ਦਾ ਮਾਲ ਤਾਂ ਨਾ ਚੈਨੇ ਘੁੱਟ ਦਿੰਦੀ ਐ ਇਹ। ਅੱਧਾ ਮਾਲ ਥ੍ਰੈਸ਼ਰ ਦਾ ਕੰਮ ਤਾਂ ਚੈਨੇ ਕਰ ਦਿੰਦੀ ਐ ਇਹ। ਫੱਟੀਆਂ ਛੋਟੀਆਂ ਦਾ ਫਾਇਦਾ ਬਹੁਤ ਆ ਰਾਜੂ, ਹਨਾ?
ਹੋਰ।
ਜਿਵੇਂ ਥੋੜਾ ਆਪਾਂ ਮੇਥੀ ਕੱਢਦੇ ਤੇ ਥ੍ਰੈਸ਼ਰ ਬਾਸਕਟ ਦੇ ਲਾ ਜਮੀ ਉੱਪਰ ਚੱਕਿਆ ਪਿਆ ਤਾ ਲੀਵਰ।
ਹਾਂ।
ਜਮੀ ਪਤਾ ਹੀ ਨਹੀਂ ਲੱਗਿਆ ਹੈਗਾ।
ਹਾਂ।
ਅੱਧਾ ਕੰਮ ਤਾਂ ਇਹੀ ਕਰ ਦਿੰਦੀ ਆ। ਬਾਕੀ ਇੱਥੇ ਨੂੰ ਨਾ ਤੇਰੇ ਐਲੀਵੇਟਰ ਵਾਲੇ ਫੂਸ ਕੋਲ ਨੂੰ ਇਹਨੂੰ ਇਹ ਨਮਦਾ ਲਾਉਣਾ ਪੈਣਾ ਮਾੜਾ ਜਿਹਾ।
ਲਾ ਦਾਂਗੇ ਫੇਰ।
ਹਨਾ, ਜਿੱਥੇ ਜੋੜ ਲੱਗਦਾ ਨਾ ਐਲੀਵੇਟਰ ਦਾ, ਉੱਥੇ ਜਿਹਨੂੰ ਮਾੜਾ ਜਿਹਾ ਮੈਂ ਦੇਖਿਆ ਕਿਰਦੇ ਜੇ ਆ, ਫੂਸ ਜਿਹਾ ਕਿਰਦਾ ਤਾ।
ਆਹੋ।
ਬਾਕੀ ਸਵੇਰੇ ਨੂੰ ਬਲੋਅਰ ਦੂਈ ਮਸ਼ੀਨ ਤੇ ਹੈਗਾ, ਬਲੋਅਰ ਮਾਰਿਆ ਕਰਨਾ ਰੋਜ਼। ਬਾਕੀ AC ਵਾਲੇ ਦਾ ਖਿਆਲ ਰੱਖਣਾ ਇਹਦਾ ਉੱਪਰ ਕੰਡੈਂਸਰ ਦਾ।
ਆਹੋ।
ਉਹ ਚ ਰੋਜ਼ ਹਵਾ ਵੱਜੂਗੀ, ਤਾਂ ਕੂਲਿੰਗ ਕਰੂ, ਉਹ ਚ ਕ੍ਰਾਸ ਹੋਊਗੀ ਹਵਾ।
ਹਾਂ, ਹਾਂ।
ਕੋਈ ਨਹੀਂ, ਆਪਾਂ ਐਨ ਝਾੜ ਝੂੜ ਕੇ ਖੜੀ ਕਰਿਆ
ਆਹੋ, ਇੱਕ ਆ ਦੋ ਕੁ ਦਿਨ ਕੱਢ ਲਾ, ਫਿਰ ਤਾਂ ਭਜਨ ਪੈ ਜਾਂਦਾ ਹੁੰਦਾ ਮਸ਼ੀਨ ਤੇ।
ਨਾ ਪੈਣ ਨੂੰ ਇੱਥੇ ਕੀ।
ਨਾ, ਨਾ, ਭਜਨ
ਗੱਦੇ ਵਧੀਆ ਲੱਗੇ ਆ, ਗੱਦੇ ਜਿਹੇ ਲੈ ਆਂਦੇ ਆਪਾਂ।
ਹਾਂ, ਫੇਰ ਤਾਂ ਭਜਨ ਪੈ ਜਾਂਦਾ, ਫੇਰ ਨਹੀਂ ਕੋਈ ਦਿੱਕਤ ਆਉਂਦੀ ਬਾਅਦ ਚ। पूरा सामान है भूपिंदर, उसी गड्डी पे है। बिस्तरा, खाने बनाने वाला, सभी सामान उसी पे पड़ा है।
सही है, सही।
और इसका तो हमारे को पता ही नहीं था भी ये राजस्थान में आएगी, तो मैंने बोला नहीं ले आऊँगा नहीं, पर क्या पता था दाना पानी यहाँ का था अपना, है ना? ਸਾਰਾ ਤਾਂ ਖਿੱਚ ਕੇ ਦਾਣਾ ਪਾਣੀ ਲਿਆਉਂਦਾ ਹੈ ਬੰਦਾ ਤਾਂ ਬਹੁਤ ਯਤਨ ਕਰਦਾ, ਮੈਂ ਐਂ ਕਰ ਲਵਾਂ, ਮੈਂ ਐਂ ਕਰ ਲਵਾਂ। ਪਰ ਜਿਹੜੇ ਮਾਲਕ ਦੇ ਹੱਥ ਡੋਰ ਆ, ਉਹ ਤੇ ਬਿਨਾਂ ਥੋੜੀ ਕੁਛ ਹੁੰਦਾ।
ਸਹੀ ਗੱਲ।
NINDER भैया, AC cabin Kota district में फर्स्ट बार आई है। फर्स्ट बार आ रही करतार कंपनी की।
ਚੱਲ, ਉਹ ਤਾਂ भगवान सभी को दे, भगवान सभी को दे, ਉਹ ਤਾਂ ਇਹੀ ਅਰਦਾਸ ਹੈ। ਚਲੋ ਠੀਕ ਆ ਬਾਈ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ।